ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਪੰਜਾਬ ਪੁਲਿਸ ਦੀ ਭਰਤੀ ਬਾਰੇ ਇੱਕ ਇੰਪੋਰਟੈਂਟ ਅਪਡੇਟ, ਠੀਕ ਹੈ ਜੀ। ਇਹ ਅਪਡੇਟ ਵਾਸਤੇ ਡਿਪਾਰਟਮੈਂਟ ਦੁਬਾਰਾ ਹੁਣ ਨੋਟਿਸ ਇੱਕ ਜਾਰੀ ਕੀਤਾ ਗਿਆ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਕੈਂਡੀਡੇਟ ਰਾਜੇ ਪੁਲਿਸ ਦੇ ਵਿੱਚ ਜਾਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸਿਲੈਕਟ ਹੁੰਦਾ ਗਾ, ਤਾਂ ਹਰੇਕ ਵੀਡੀਓ ਥੱਲੇ ਆਪਦਾ ਰਿਵਿਊ ਜ਼ਰੂਰ ਦਿਆ ਕਰੋ ਰਾਜੇ, ਠੀਕ ਹੈ ਜੀ। ਤੇ ਚਲੋ ਰਾਜੇ, ਚੱਲਦੇ ਆ ਜੇ ਨੋਟੀਫਿਕੇਸ਼ਨ ਵੱਲ। ਤੇ ਨੋਟੀਫਿਕੇਸ਼ਨ ਤੋਂ ਪਹਿਲਾਂ ਤੁਹਾਨੂੰ ਮੇਰਾ ਜੇ ਇੱਕ ਦੋ ਡਾਊਟ ਆ ਜਿਹੜੇ ਬੱਚੇ ਨੇ ਨਵੀਂ ਭਰਤੀ ਨੂੰ ਲੈ ਕੇ, ਉਹ ਵੀ ਪਹਿਲਾਂ ਕਲੀਅਰ ਕਰ ਦਿੰਦਾ ਗਾ। ਬਹੁਤ ਸਾਰੇ ਬੱਚਿਆਂ ਨੇ ਰਾਜੇ ਪ੍ਰਸ਼ਨ ਹੁੰਦਾ ਗਾ ਕਿ ਜੀ ਹੁਣ ਕਿਹੜੀਆਂ ਕਿਹੜੀਆਂ ਪੋਸਟਾਂ ਆਉਣਗੀਆਂ ਪੰਜਾਬ ਦੇ ਵਿੱਚ, ਤਾਂ ਜੋ ਅਸੀਂ ਉਹਨਾਂ ਦੀ ਤਿਆਰੀ ਕਰ ਸਕੀਏ। ਤਾਂ ਕਰਕੇ ਇੱਕ ਵਾਰ ਰਾਜੇ ਤੁਹਾਨੂੰ ਮੈਂ ਧਿਆਨ ਨਾਲ ਦੱਸਣਾ ਚਾਹੁੰਦਾ ਗਾ ਕਿ ਤੁਹਾਡੀ ਰਾਜੇ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ ਜਿਹੜੀ ਭਰਤੀ ਹੈ, ਠੀਕ ਹੈ ਜੀ, ਜਨਵਰੀ 'ਚ ਤੁਹਾਡੇ ਫਾਰਮ ਆਨਲਾਈਨ ਹੋ ਜਾਣੇ ਆ, ਤਾਂ ਉਹਦਾ ਜਿਹੜਾ ਕੋਰਸ ਆ ਰਾਜੇ ਹੁਣੇ ਤੋਂ ਸਟਾਰਟ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਤੇ ਬੀਡੀਓ ਦੀ ਭਰਤੀ ਆ ਰਹੀ ਹੈ ਰਾਜੇ ਦੁਬਾਰੇ ਰੀਓਪਨ। ਪੰਜਾਬ ਪਟਵਾਰੀ ਦੇ ਫਾਰਮ ਜਨਵਰੀ 'ਚ ਤੁਹਾਡੇ ਆਨਲਾਈਨ ਹੋ ਜਾਣਗੇ। ਸੀਨੀਅਰ ਅਸਿਸਟੈਂਟ ਦਾ ਚੱਲ ਰਿਹਾ ਰਾਜੇ। Punjab and Haryana High Court driver ਭਰਤੀ ਰਾਜੇ, ਤੇ ਆਲ ਪੰਜਾਬ ਦੇ ਐਗਜ਼ਾਮ ਆਲ ਕਲਰਕ ਦੀ ਰਾਜੇ ਇੱਕ ਹਜ਼ਾਰ ਵੈਕੈਂਸੀ ਆ ਰਹੀ ਹੈ। ਨਾ ਸਾਰੇ ਰਾਜੇ ਤੁਸੀਂ ਤਿਆਰੀ ਕਰ ਸਕਦੇ ਹੋ ਕਿਸੇ ਵੀ ਇੱਕ ਬੈਚ ਤੋਂ ਲੈ ਕੇ, ਜਿਹਦੇ ਵਿੱਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੋਨੇ ਮੀਡੀਅਮ ਦੇ ਵਿੱਚ ਕਲਾਸਾਂ ਮਿਲਣਗੀਆਂ, ਨਾਲ ਵਿੱਚ ਪੀਡੀਐਫ ਮਿਲਣਗੇ ਰਾਜੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ, ਤੇ ਆਫਲਾਈਨ ਕਲਾਸਾਂ ਦੇ ਮੁਕਾਬਲੇ ਪੰਜ ਪਰਸੈਂਟ ਫੀਸ ਹੋਊਗੀ ਰਾਜੇ ਇਹਨਾਂ ਦੀ, ਠੀਕ ਹੈ ਜੀ। ਜਿਹਦੀ ਤੁਹਾਨੂੰ ਛੇ ਛੇ ਮਹੀਨਿਆਂ ਦੀ, ਸਾਲ ਸਾਲ ਦੀ ਵੈਲਿਡਿਟੀ ਦਿੱਤੀ ਜਾਂਦੀ ਹੈ ਰਾਜੇ। ਜਦੋਂ ਵੀ ਤੁਸੀਂ ਕੋਈ ਬੈਚ ਲੈਂਦੇ ਹੋ, ਬੈਚ ਦੇ ਵਿੱਚ ਜਾ ਕੇ ਵਿਊ ਆਲ 'ਤੇ ਕਲਿੱਕ ਕਰਕੇ ਜਿਹੜੀ ਵੈਲਿਡਿਟੀ ਤੁਹਾਨੂੰ ਸਹੀ ਲੱਗਦੀ ਹੈ, ਉਹ ਤੁਸੀਂ ਖਰੀਦ ਸਕਦੇ ਹੋ ਰਾਜੇ, ਠੀਕ ਹੈ ਜੀ। ਤੇ ਇਹ ਸਾਰਾ ਕੁਝ ਤੁਹਾਨੂੰ ਰਾਜੇ ਐਪ ਤੋਂ ਮਿਲੂਗਾ। ਆਪਣੀ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ। ਜਿੰਨਾ ਬੱਚੇ ਕੋਲ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ, ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਬਾਕੀ ਰਾਜੇ, ਜਿਹੜੀ ਤੁਹਾਡੀ ਪੀ ਵਾਈ ਕਿਊ ਦੀ ਕਲਾਸ ਚੱਲ ਰਹੀ ਹੈ, ਉਹਨੇ ਤਿੰਨ ਕਲਾਸਾਂ ਹੋ ਗਈਆਂ ਰਾਜੇ। ਚੌਥੀ ਕਲਾਸ ਤੁਹਾਡੀ ਕੱਲ੍ਹ ਨੂੰ ਅਪਲੋਡ ਹੋ ਜੂਗੀ ਦੋ ਵਜੇ, ਠੀਕ ਹੈ ਜੀ। ਤੇ ਚੱਲਦੇ ਆ ਜਿਹੜੀ ਨਵੇਂ ਨੋਟੀਫਿਕੇਸ਼ਨ ਵੱਲ। ਪਹਿਲੀ ਅਪਡੇਟ ਤਾਂ ਰਾਜੇ ਇਹ ਹੈਗੀ ਕਿ ਜਿਹੜੇ ਕੈਂਡੀਡੇਟਾਂ ਨੇ ਫਿਜ਼ੀਕਲ ਟੈਸਟ ਕਲੀਅਰ ਕੀਤਾ ਗਾ ਜੇਲ੍ਹ ਵਾਰਡਨ ਦੀ ਭਰਤੀ ਦਾ, ਜੇਲ੍ਹ ਵਾਰਡਨ ਦੀ ਭਰਤੀ ਜਿਨ੍ਹਾਂ ਕੈਂਡੀਡੇਟਾਂ ਨੇ ਪਾਸ ਕੀਤਾ ਰਾਜੇ, ਉਹਨਾਂ ਦੀ ਲਿਸਟ ਵੀ ਤੁਸੀਂ ਦੇਖ ਸਕਦੇ ਹੋ ਕੈਂਡੀਡੇਟਾਂ ਦੀ। ਉਹਨਾਂ ਦੀ ਲਿਸਟ ਰਾਜੇ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਸੈਂਡ ਕਰ ਦੂੰਗਾ, ਜਾਂ ਤੁਸੀਂ ਰਾਜੇ ਪੀ ਟ੍ਰਿਪਲ ਐਸ ਦੀ ਵੈਬਸਾਈਟ 'ਤੇ ਵੀ ਜਾ ਕੇ, ਪੀ ਟ੍ਰਿਪਲ ਐਸ ਬੀ ਦੀ ਵੈਬਸਾਈਟ 'ਤੇ ਜਾ ਕੇ ਉੱਥੋਂ ਵੀ ਰਾਜੇ ਤੁਸੀਂ ਇਹ ਲਿਸਟ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਲਿਸਟ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਕੁਆਲੀਫਾਈ ਕੀਤਾ, ਉਹਨਾਂ ਦੇ ਵੀ ਨਾਮ ਹੈਗੇ ਰਾਜੇ, ਜਿਨ੍ਹਾਂ ਨੇ ਕੁਆਲੀਫਾਈ ਨਹੀਂ ਕੀਤਾ, ਉਹਨਾਂ ਦੇ ਵੀ ਇਹਦੇ ਵਿੱਚ ਨਾਮ ਹੈਗੇ ਆ, ਠੀਕ ਹੈ ਜੀ। ਲਗਭਗ ਸਾਰੇ ਕੈਂਡੀਡੇਟਾਂ ਦੀ ਤੁਹਾਡੀ ਸਿਲੈਕਸ਼ਨ ਹੋ ਜੂਗੀ ਰਾਜੇ, ਜਿਹੜੇ ਕੈਂਡੀਡੇਟਾਂ ਨੂੰ ਕਾਉਂਸਲਿੰਗ ਵਾਸਤੇ ਬੁਲਾਇਆ ਜਾ ਰਿਹਾ ਹੈਗਾ। ਡਿਪਾਰਟਮੈਂਟ ਵੱਲੋਂ ਰਾਜੇ ਤੁਹਾਡਾ ਰਿਜ਼ਲਟ ਵੀ ਆਊਟ ਕਰ ਦਿੱਤਾ ਗਿਆ। ਤੇ ਹੁਣ ਕਾਉਂਸਲਿੰਗ ਵਾਸਤੇ ਸਮਝ ਲਓ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਹੁਣ ਧਿਆਨ ਨਾਲ ਸੁਣਨੀ ਹੈ ਮੇਰੀ ਗੱਲ, ਕਿਉਂਕਿ ਬਹੁਤ ਬੱਚਿਆਂ ਕੋਲ ਇਹਨਾਂ ਦੇ ਵਿੱਚ ਅੱਧੇ ਡਾਕੂਮੈਂਟ ਹੈ ਨਹੀਂ। ਉਹਨਾਂ ਦੀ ਐਡਜਸਟਮੈਂਟ ਕਿਵੇਂ ਕਰਨੀ ਹੈ, ਕੀ ਹਿਸਾਬ ਕਿਤਾਬ, ਉਹ ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂਗਾ, ਧਿਆਨ ਦੇਣਾਗਾ। ਤੁਹਾਨੂੰ ਪਤਾ ਰਾਜੇ, ਦੋ ਹਜ਼ਾਰ ਇੱਕੀ ਦੇ ਵਿੱਚ ਵਿਗਿਆਪਨ ਨੰਬਰ ਅੱਠ ਦੋ ਹਜ਼ਾਰ ਇੱਕੀ ਦੇ ਵਿੱਚ ਜੇਲ੍ਹ ਵਾਰਡਨ ਦੀਆਂ ਭਰਤੀਆਂ ਆਈਆਂ ਸੀ, ਜਿਹਦੇ ਵਿੱਚ ਕੁੱਲ ਅੱਠ ਸੌ ਪੰਦਰਾਂ ਪੋਸਟਾਂ ਸੀ, ਠੀਕ ਹੈ ਜੀ। ਇਸ ਭਰਤੀ ਪ੍ਰਕਿਰਿਆ ਸੰਬੰਧੀ ਉਮੀਦਵਾਰਾਂ ਦੀ ਲਿਖਤੀ ਪ੍ਰੀਖਿਆ ਅਤੇ ਸਰੀਰਕ ਮਾਪ ਟੈਸਟ ਅਤੇ ਸਰੀਰਕ ਯੋਗਤਾ ਟੈਸਟ ਇੱਕੀ ਬਾਰਾਂ ਦੋ ਹਜ਼ਾਰ ਤੇਈ ਤੋਂ ਲੈ ਕੇ ਤੇਈ ਬਾਰਾਂ ਦੋ ਹਜ਼ਾਰ ਤੇਈ ਤੱਕ ਲਿਆ ਗਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਸ ਦਾ ਨਤੀਜਾ ਛੱਬੀ ਬਾਰਾਂ ਨੂੰ ਬੋਰਡ ਦੀ ਵੈਬਸਾਈਟ 'ਤੇ ਪ੍ਰਕਾਸ਼ਿਤ ਕੀਤਾ ਜਾ ਚੁੱਕਿਆ ਹੈਗਾ, ਠੀਕ ਹੈ ਜੀ। ਤੁਹਾਨੂੰ ਪਤਾ ਇਹਦਾ ਨਤੀਜਾ ਤਾਂ ਸਾਰੇ ਕੈਂਡੀਡੇਟਾਂ ਨੂੰ ਪਤਾ ਹੈਗਾ। ਹੁਣ ਸਰੀਰਕ ਮਾਪ ਟੈਸਟ ਅਤੇ ਸਰੀਰਕ ਯੋਗਤਾ ਟੈਸਟ ਵਿੱਚ ਯੋਗ ਪਾਏ ਗਏ ਉਮੀਦਵਾਰਾਂ ਨੂੰ, ਠੀਕ ਹੈ ਜੀ, ਮਿਤੀ ਇੱਕ ਇੱਕ ਦੋ ਹਜ਼ਾਰ ਚੌਵੀ ਅਤੇ ਦੋ ਇੱਕ ਦੋ ਹਜ਼ਾਰ ਚੌਵੀ ਨੂੰ ਦਫ਼ਤਰ ਜਲ ਸਰੋਤ ਭਵਨ, ਸੈਕਟਰ ਅਠਾਰਾਂ, ਮੋਹਾਲੀ ਵਿਖੇ ਸੱਦਿਆ ਗਿਆ ਹੈ। ਕਾਉਂਸਲਿੰਗ ਦਾ ਸ਼ਡਿਊਲ ਇਸ ਜਨਤਕ ਸੂਚਨਾ ਨਾਲ ਨੱਥੀ ਹੈ।
ਦੇਖੋ ਜੀ, ਇਸ ਕਾਉਂਸਲਿੰਗ ਦੇ ਵਿੱਚ ਤੁਸੀਂ ਅਨੁਲੋਗ ਓ ਵਿੱਚ ਦਰਜ ਉਮੀਦਵਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਕੌਂਸਲਿੰਗ ਵਿੱਚ ਹਾਜ਼ਰ ਹੋਣ ਵਾਲੇ ਉਮੀਦਵਾਰਾਂ ਨੂੰ ਹਦਾਇਤ ਦਿੱਤੀ ਜਾਂਦੀ ਹੈ ਕਿ ਲੜੀ ਨੰਬਰ ਤਿੰਨ ਵਿੱਚ ਦਰਜ ਸ਼ਰਤਾਂ ਅਨੁਸਾਰ ਆਪਣੇ ਵਿੱਦਿਅਕ ਯੋਗਤਾ, ਰਾਖਵਾਂਕਰਨ ਨਾਲ ਸੰਬੰਧਿਤ ਦਸਤਾਵੇਜ਼, ਪਹਿਚਾਣ ਪੱਤਰ ਅਤੇ ਲੋੜੀਂਦਾ ਜਿਹੜੇ ਡਾਕੂਮੈਂਟ ਉਹ ਕਿਵੇਂ ਪੂਰੇ ਕਰਨੇ। ਹੁਣ ਧਿਆਨ ਨਾਲ ਸੁਣ ਲਓ ਰਾਜੇ, ਕੀ ਕੁਛ ਤੁਹਾਨੂੰ ਚਾਹੀਦਾ ਗਾ। ਠੀਕ ਹੈ ਜੀ। ਸੰਬੰਧਿਤ ਉਮੀਦਵਾਰ ਕੌਂਸਲਿੰਗ ਤੇ ਹਾਜ਼ਰ ਹੋਣ ਸਮੇਂ ਕਾਉਂਸਲਿੰਗ ਪਰਫਾਰਮਾ ਅਨੈਕਸ ਏ ਤੇ ਅਨੈਕਸ ਬੀ ਹਰ ਪੱਖੋਂ ਮੁਕੰਮਲ ਭਰਿਆ ਹੋਇਆ ਪੇਸ਼ ਕਰਨਗੇ। ਦੇਖੋ ਰਾਜੇ, ਜਿਹੜਾ ਇਹ ਫਾਰਮ ਆ ਰਾਜੇ, ਤੁਹਾਨੂੰ ਪਤਾ ਗਾ, ਜੇ ਤੁਹਾਨੂੰ ਪੂਰਾ ਨਹੀਂ ਭਰਨਾ ਆਉਂਦਾ ਨਾ ਭਰਿਓ, ਗਲਤ ਨਹੀਂ ਭਰ ਕੇ ਲੈ ਕੇ ਜਾਣਾ। ਨਾਲ ਤੁਸੀਂ ਪ੍ਰਿੰਟ ਆਊਟ ਕਢਾ ਕੇ ਲੈ ਜਾਇਓ, ਇਹਦੇ ਦੋ ਦੋ ਪ੍ਰਿੰਟ ਆਊਟ ਲੈ ਜਾਇਓ ਕਢਵਾ ਕੇ ਇਹਨਾਂ ਦੇ। ਕਈ ਵਾਰ ਇੱਕ ਗਲਤ ਭਰਿਆ ਜਾਂਦਾ ਤਾਂ ਦੂਜਾ ਤੁਸੀਂ ਆਪਣਾ ਸਹੀ ਕਰਾਉਣਾ, ਬਾਕੀ ਉੱਥੇ ਬਹਿ ਕੇ ਇੱਕ ਦੂਜੇ ਤੋਂ ਪੁੱਛ ਕੇ ਭਰ ਸਕਦੇ ਹੋਗੇ। ਠੀਕ ਹੈ ਜੀ। ਹੋਰ ਤੁਹਾਨੂੰ ਨਾਲ ਕੀ ਕੁਛ ਚਾਹੀਦਾ? ਉਮੀਦਵਾਰ ਕੌਂਸਲਿੰਗ ਸਮੇਂ ਹੇਠ ਲਿਖੇ ਦਰਸਾਏ ਦਸਤਾਵੇਜ਼, ਸਰਟੀਫਿਕੇਟ, ਸਮਰੱਥ ਅਥਾਰਟੀ ਦੁਆਰਾ ਦੀਆਂ ਸਵੈ ਤਸਦੀਕਸ਼ੁਦਾ ਫੋਟੋ ਕਾਪੀਆਂ ਫਾਈਲ ਕਵਰ, ਨਾ ਕਿ ਪਲਾਸਟਿਕ ਦੇ ਫੋਲਡਰ ਵਿੱਚ ਟੈਗ ਨਾਲ ਨੱਥੀ ਕਰਕੇ ਪੇਸ਼ ਕਰਨਾ ਲਾਜ਼ਮੀ ਤੌਰ 'ਤੇ ਯਕੀਨੀ ਹੈ। ਦੇਖੋ ਰਾਜੇ, ਜਿਹੜਾ ਤੁਸੀਂ ਲੈ ਕੇ ਜਾਣਾ ਪਲਾਸਟਿਕ ਦੇ ਫੋਲਡਰ ਵਿੱਚ ਲੈ ਕੇ ਜਾਣਾ, ਫਾਈਲ ਕਵਰ ਦੇ ਵਿੱਚ ਹੀ ਲੈ ਕੇ ਜਾਣਾ, ਜਿਹੜਾ ਨੋਰਮਲ ਫਾਈਲ ਕਵਰ ਹੁੰਦਾ। ਸਵੈ ਤਸਦੀਕ ਤੋਂ ਜਿਹੜੇ ਤੁਸੀਂ ਨਾਲ ਡਾਕੂਮੈਂਟ ਲਾਓਗੇ ਰਾਜੇ, ਕਿਸੇ ਚੀਜ਼ ਦੀ ਫੋਟੋ ਸਟੇਟ ਵੀ ਤੁਸੀਂ ਜਿਹਨਾਂ ਦੀ ਲੈ ਕੇ ਜਾਓਗੇ ਡਾਕੂਮੈਂਟ, ਜਿਵੇਂ ਤੁਹਾਨੂੰ ਦਸਵੀਂ ਦਾ ਸਰਟੀਫਿਕੇਟ ਦੀ ਫੋਟੋ ਸਟੇਟ ਲੈ ਕੇ ਜਾਓਗੇ, ਉਹ ਫੋਟੋ ਸਟੇਟ ਉੱਤੇ ਵੀ ਤੁਹਾਡੇ ਸਾਈਨ ਹੋਣੇ ਜ਼ਰੂਰੀ ਹੈ। ਠੀਕ ਹੈ ਜੀ। ਦੇਖੋ ਕੀ ਕਹਿੰਦੇ ਆ, ਕਹਿੰਦੇ ਜਨਮ ਮਿਤੀ ਅਤੇ ਦਸਵੀਂ ਪੱਧਰ ਤੇ ਪੰਜਾਬੀ ਪਾਸ ਦੇ ਸਬੂਤ ਵਜੋਂ ਮੈਟ੍ਰਿਕ ਦਾ ਸਰਟੀਫਿਕੇਟ। ਇਹਨਾਂ ਨੇ ਕੀ ਕਿਹਾ ਰਾਜੇ, ਇੱਕ ਬੱਚੇ ਦਾ ਕਾਲ ਆਈ ਸੀ ਹੁਣ, ਉਹ ਕਹਿੰਦਾ ਜੀ ਮੇਰੇ ਕੋਲ ਜਨਮ ਮੇਰੇ ਕੋਲ ਡੇਟ ਆਫ ਬਰਥ ਦਾ ਜਿਹੜਾ ਸਰਟੀਫਿਕੇਟ ਆ ਉਹ ਨਹੀਂ ਹੈਗਾ, ਮੈਂ ਕੀ ਕਰਾਂ? ਜੇ ਕਿਸੇ ਬੱਚੇ ਕੋਲ ਡੇਟ ਆਫ ਬਰਥ ਦਾ ਉਹਦਾ ਜਨਮ ਸਰਟੀਫਿਕੇਟ ਨਹੀਂ ਹੈਗਾ ਤਾਂ ਤੁਹਾਡੇ ਜਿਹੜਾ ਰਾਜੇ ਦਸਵੀਂ ਦਾ ਸਰਟੀਫਿਕੇਟ ਹੁੰਦਾ ਨਾ, ਇਹਨੂੰ ਮਾਨਤਾ ਮਿਲੀ ਹੋਈ ਹੈ ਕਿ ਇਹ ਤੁਹਾਡੇ ਜਨਮ ਸਰਟੀਫਿਕੇਟ ਦੀ ਜਗ੍ਹਾ 'ਤੇ ਚੱਲੂਗਾ। ਠੀਕ ਹੈ ਜੀ। ਦੂਜਾ ਰਾਜੇ, ਜਿਹੜੀ ਤੁਸੀਂ ਯੋਗਤਾ ਜੇ ਦਸਵੀਂ ਜਾਂ ਬਾਰ੍ਹਵੀਂ ਜਿਹੜੀ ਮੰਗੀ ਹੈ, ਉਹਦਾ ਪੱਕਾ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਚਾਹੀਦਾ ਗਾ। ਠੀਕ ਹੈ ਜੀ। ਉਮੀਦਵਾਰ ਵੱਲੋਂ ਔਨਲਾਈਨ ਅਪਲਾਈ ਕੀਤੇ ਐਪਲੀਕੇਸ਼ਨ ਫਾਰਮ ਦੀ ਕਾਪੀ, ਜਿਹੜਾ ਤੁਸੀਂ ਰਾਜੇ ਜਦੋਂ ਤੁਸੀਂ ਅਪਲਾਈ ਕੀਤਾ ਸੀ ਤੁਹਾਨੂੰ ਇੱਕ ਐਪਲੀਕੇਸ਼ਨ ਫਾਰਮ ਮਿਲਦਾ ਹੁੰਦਾ ਗਾ, ਉਹ ਤੁਹਾਡੇ ਕੋਲੇ ਹੋਣਾ ਲਾਜ਼ਮੀ ਹੈ। ਜੇਕਰ ਤੁਹਾਡੇ ਕੋਲੇ ਉਹ ਲਾ ਹੈ ਵੀ ਨਹੀਂ ਹੈਗਾ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ, ਉੱਥੇ ਤੁਹਾਨੂੰ ਕੱਢ ਕੇ ਦੇ ਦੇਣਗੇ। ਠੀਕ ਹੈ ਜੀ। ਹੈਗਾ ਤਾਂ ਜੇ ਲੈ ਜਿਓ। ਦੋ ਰੰਗਦਾਰ ਸਾਈਜ਼ ਦੋ ਕਿਹਾ, ਚਾਰ ਫੋਟੋਆਂ ਲੈ ਜਿਓ ਨਾਲ। ਸ਼ਨਾਖਤੀ ਪ੍ਰੂਫ ਆਪਦਾ ਤੁਸੀਂ PAN card, Aadhaar card, passport, voter card, driving licence ਘੱਟੋ ਘੱਟ ਤੁਸੀਂ ਦੋ ਲੈ ਕੇ ਜਾਣੇ ਨੇ, ਇੱਕ ਲਿਖਿਆ, ਘੱਟੋ ਘੱਟ ਦੋ ਲੈ ਕੇ ਜਾਣੇ ਆ। ਠੀਕ ਹੈ ਜੀ। ਅਤੇ ਜਿਹੜੇ ਕੈਂਡੀਡੇਟਾਂ ਨੇ ਰਾਜੇ ਕਿਸੇ ਕੈਟਾਗਰੀ 'ਚ ਅਪਲਾਈ ਕੀਤਾ, ਚਾਹੇ ਉਹਨਾਂ ਨੇ ਈ ਡਬਲਯੂ ਐਸ ਦੇ ਵਿੱਚ ਕੀਤਾ, ਚਾਹੇ ਐਸ ਸੀ ਦੇ ਵਿੱਚ ਕੀਤਾ, ਬੀ ਸੀ, ਕਿਸੇ ਵੀ ਕੋਟੇ ਦੇ ਵਿੱਚ ਕੀਤਾ, ਉਹਨਾਂ ਕੋਲੇ ਪੰਜ ਸਾਲ ਘੱਟੋ ਘੱਟ ਪੰਜ ਸਾਲ ਨਵਾਂ ਤੁਹਾਡੇ ਹੋਣਾ ਚਾਹੀਦਾ ਤੁਹਾਡੇ ਕੋਲੇ ਆਪਦਾ ਰਾਖਵਾਂਕਰਨ ਜਾਂ ਜਾਤੀ ਸਰਟੀਫਿਕੇਟ। ਆਹ ਦੇਖੋ ਲਿਖਿਆ ਹੋਇਆ, ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਇਹ ਕੀ ਨਹੀਂ ਹੋਣਾ ਰਾਖਵੇਂ ਸ਼੍ਰੇਣੀਆਂ ਲਈ ਉਮੀਦਵਾਰ। ਅਤੇ ਬਾਕੀ ਰਾਜੇ ਤੁਹਾਡੇ ਕੋਲ ਜਿਹੜਾ ਰੈਜੀਡੈਂਸ ਦਾ ਗਾ, ਠੀਕ ਹੈ ਜੀ, ਰੈਜੀਡੈਂਸ ਜਿਹਨੂੰ ਆਪਾਂ ਡੋਮੀਸਾਈਲ ਕਹਿ ਦਿੰਦੇ, ਉਹ ਵੀ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ। ਉਮੀਦਵਾਰ ਵਿਭਾਗ ਹਦਾਇਤਾਂ ਲਈ ਆਮਦਨ ਦੇ ਵੇਰਵੇ, ਇਹ ਤਾਂ ਬਾਅਦ 'ਚ ਤੁਹਾਨੂੰ ਸਵੈ ਘੋਸ਼ਣਾ ਪੱਤਰ ਲੈ ਲੈਣਗੇ, ਇਹ ਕੋਈ ਚੱਕਰ ਨਹੀਂ ਹੈਗਾ। ਈ ਡਬਲਯੂ ਐਸ ਵਾਲਿਆਂ ਵਾਸਤੇ ਆ ਦੂਜਾ ਸਾਰਾ ਕੁਛ।
ਹਾਂ, ਇਹ ਐਂ ਕਹਿ ਰਹੇ ਆ, ਕਹਿੰਦੇ ਰਾਜੇ ਜੇਕਰ ਤੁਹਾਨੂੰ ਕਾਉਂਸਲਿੰਗ ਵਾਸਤੇ ਬੁਲਾਇਆ ਗਿਆ, ਤੁਸੀਂ ਆਪਦੀ ਪੋਸਟ ਇਹ ਨਾ ਸਮਝ ਲਓ ਕਿ ਤੁਹਾਨੂੰ ਪੱਕੀ ਨੌਕਰੀ ਮਿਲ ਗਈ। ਇਹ ਲਿਖਣਾ ਹੀ ਹੁੰਦਾ ਰਾਜੇ ਇੱਕ ਇਹਨਾਂ ਨੇ, ਇਹ ਕਾਨੂੰਨ ਹੈਗਾ, ਤਾਂ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ, ਲਿਖਣਾ ਹੀ ਹੁੰਦਾ ਗਾ। ਠੀਕ ਹੈ। ਜੇਕਰ ਕੋਈ ਤੁਹਾਡਾ ਕੋਈ ਵੀ ਡਾਕੂਮੈਂਟ ਗਲਤ ਪਾਇਆ ਜਾਂਦਾ, ਉਹਦਾ ਜ਼ਿੰਮੇਦਾਰ ਆਪਾਂ ਖੁਦ ਹੋਵਾਂਗੇ ਰਾਜੇ। ਠੀਕ ਹੈ ਜੀ। ਅਤੇ ਜਿਹੜੇ ਉਮੀਦਵਾਰ ਬੁਲਾਏ ਜਾਣਗੇ, ਉਹਨੂੰ ਕੋਈ ਵੀ ਟੀ ਆਰ ਡੀ ਆਰ ਨਹੀਂ ਦਿੱਤਾ ਜਾਊਗਾ, ਮਤਲਬ ਕੋਈ ਪੈਸੇ ਪੂਸੇ ਨਹੀਂ ਦਿੱਤੇ ਜਾਣਗੇ। ਆਹ ਫਾਰਮ ਆ ਰਾਜੇ, ਡਾਊਨਲੋਡ ਕਰਕੇ ਲੈ ਕੇ ਜਾਣਾ ਤੁਸੀਂ। ਠੀਕ ਹੈ ਜੀ। ਤੁਹਾਨੂੰ ਦੱਸ ਦਿੰਦਾ ਭਰਨਾ ਕਿਵੇਂ ਹੈ। ਇਹ ਤੁਸੀਂ ਮਿੱਤੀ ਭਰ ਦਿਓ, ਇੱਥੇ ਆਪਦਾ ਕੈਟਾਗਰੀ ਦਾ ਕੋਡ ਭਰ ਦਿਓ, ਇੱਕ ਥਾਂ 'ਤੇ ਨਾਮ ਭਰ ਦਿਓ ਇੱਥੇ ਕੈਟਾਗਰੀ ਦਾ, ਕਿ ਜਿਵੇਂ ਹੁਣ ਮੰਨ ਲਓ ਕਿਸੇ ਬੱਚੇ ਦੀ ਐਸ ਸੀ ਕੈਟਾਗਰੀ ਹੈ, ਉਹਨੇ ਐਸ ਸੀ ਭਰ ਦੇਣਾ, ਇੱਥੇ ਆਪਦੀ ਕੈਟਾਗਰੀ ਦਾ ਕੋਡ ਭਰ ਦੇਣਾ, ਇੱਥੇ ਆਪਦਾ ਰੋਲ ਨੰਬਰ, ਇੱਥੇ ਆਪਦਾ ਐਪਲੀਕੇਸ਼ਨ ਨੰਬਰ, ਇੱਥੇ ਆਪਦਾ ਨਾਮ, ਇੱਥੇ ਪਿਤਾ ਦਾ ਨਾਮ, ਪੰਜਾਬੀ 'ਚ ਭਰ ਸਕਦੇ ਹੋ, ਕੋਈ ਚੱਕਰ ਨਹੀਂ। ਇੱਥੇ ਜਨਮ ਮਿਤੀ, ਇੱਥੇ ਤੁਹਾਡੀ ਕਿੰਨੀ ਉਮਰ ਬਣਦੀ ਹੈ ਹੁਣ ਤੱਕ, ਉਹ ਦਸਵੀਂ ਦੇ ਵਿੱਚ ਪੰਜਾਬੀ ਕੀਤੀ ਹੈ, ਹਾਂ ਲਿਖ ਦਿਓ। ਰਿਹਾਇਸ਼ੀ ਪਤਾ ਲਿਖ ਦਿਓ, ਆਪਦਾ ਮੋਬਾਇਲ ਨੰਬਰ ਲਿਖ ਦਿਓ, ਇੱਥੇ ਦੋ ਮੋਬਾਇਲ ਨੰਬਰ ਲਿਖ ਦਿਓ ਘੱਟੋ ਘੱਟ ਆਪਦੇ। ਕੀ ਤੁਸੀਂ ਵੀ ਕਿਸੇ ਵੀ ਮੁਕਤ ਜਾਤੀ ਨਾਲ ਸੰਬੰਧ ਰੱਖਦੇ ਹੋ? ਜੇ ਰੱਖਦੇ ਹੋ ਤਾਂ ਹਾਂ ਕਰ ਦਿਓ, ਨਹੀਂ ਨਾ ਕਰ ਦਿਓ। ਇੱਥੇ ਦਸਵੀਂ ਅਤੇ ਬਾਰ੍ਹਵੀਂ ਦੇ ਨੰਬਰ, ਠੀਕ ਹੈ ਜੀ, ਡਿਗਰੀ ਦਾ ਨਾਮ, ਬੋਰਡ, ਸਾਲ, ਪ੍ਰਾਪਤ ਅੰਕ ਕਿੰਨਿਆਂ ਚੋਂ ਪ੍ਰਾਪਤ ਕੀਤੇ, ਪ੍ਰਤੀਸ਼ਤ, ਸਾਰਾ ਕੁਛ ਕਰ ਦਿਓ। ਠੀਕ ਹੈ ਜੀ। ਆਹ ਸਾਰਾ ਕੁਝ ਜਿਹੜਾ ਕੁਛ ਦੱਸਿਆ ਤੁਸੀਂ, ਡਾਕੂਮੈਂਟ ਸਾਰੇ ਸਹੀ ਹੈ, ਇੱਥੇ ਆਪਦੇ ਸਾਈਨ ਕਰ ਦਿਓ ਨੀਚੇ। ਠੀਕ ਹੈ ਜੀ। ਆਹ ਦਫ਼ਤਰ ਵਾਲੇ ਭਰਨਗੇ, ਤੁਸੀਂ ਆਪ ਨਾ ਭਰਨੇ ਬਹਿ ਜਿਓ ਰਾਜੇ। ਠੀਕ ਹੈ। ਨੈਕਸਟ ਬੀ, ਉਹ ਵੀ ਰਾਜੇ ਤੁਸੀਂ ਐਂ ਭਰਨਾ, ਉਹਦੇ ਵਿੱਚ ਵੀ ਸਾਰਾ ਕੁਛ, ਜਿਵੇਂ ਕੈਟਾਗਰੀ ਕੋਡ ਉਹਦੇ ਵਾਂਗੂ, roll number, application number, normalisation ਕਰਕੇ ਤੁਹਾਡੇ ਨੰਬਰ ਕਿੰਨੇ ਬਣਿਆ, ਤੁਹਾਡਾ ਨਾਮ, ਪਿਤਾ ਦਾ ਨਾਮ। ਠੀਕ ਹੈ ਜੀ। ਇੱਥੇ ਤੁਸੀਂ ਕੁਛ ਨਹੀਂ ਕਰਨਾ, ਸਾਰਾ ਕੁਛ ਡਿਪਾਰਟਮੈਂਟ ਭਰੂਗਾ। ਠੀਕ ਹੈ। ਬਸ ਤੁਸੀਂ ਇਕੱਲਾ ਇਹਦਾ ਪ੍ਰਿੰਟ ਆਊਟ ਕਢਾ ਕੇ ਲੈ ਕੇ ਜਾਣਾ। ਆਹ ਰਾਜੇ ਉਹਨਾਂ ਬੱਚਿਆਂ ਦੀ ਕਾਉਂਸਲਿੰਗ ਵਾਸਤੇ ਲਿਸਟਾਂ ਦੇ ਵਿੱਚ ਨਾਮ ਹੈਗਾ ਰਾਜੇ। ਹੁਣ ਮੈਂ ਇਕੱਲੀ ਇਕੱਲੀ ਨੂੰ ਲਿਸਟ ਦਿਖਾ ਨਹੀਂ ਸਕਦਾ, ਲਿਸਟਾਂ ਨੂੰ ਮੈਂ ਟੈਲੀਗ੍ਰਾਮ ਗਰੁੱਪ 'ਚ ਸੈਂਡ ਕਰ ਦੂੰਗਾ, ਉੱਥੋਂ ਤੁਸੀਂ ਰਾਜੇ ਆਪਦਾ ਰੋਲ ਨੰਬਰ ਚੈੱਕ ਕਰ ਲਿਓ। ਠੀਕ ਹੈ ਜੀ। ਆਪਦਾ ਨਾਮ, father name, category, date of birth। ਠੀਕ ਹੈ ਜੀ। ਆਹ ਆ ਗਈ ਆਪਣੀ, ਆਹ ਦਾ ਕੈਟਾਗਰੀ ਕੋਡ ਆ, ਆਹ ਕੈਟਾਗਰੀ ਆਪਣੀ ਦੂਜੀ ਆ ਗਈ। ਠੀਕ ਹੈ ਜੀ। ਆਹ ਤੁਹਾਡਾ ਐਪਲੀਕੇਸ਼ਨ ਨੰਬਰ ਆ ਗਿਆ, ਆਹ ਤੁਸੀਂ ਕਿੰਨੇ ਮਾਰਕਸ ਲੈਤੇ ਆ, ਕਾਉਂਸਲਿੰਗ 'ਤੇ ਕਦੋਂ ਜਾਣਾ, ਆਹ ਸਾਰਾ ਕੁਛ ਹੈ। ਠੀਕ ਹੈ ਜੀ। ਕਾਉਂਸਲਿੰਗ ਬਾਰੇ ਤੁਹਾਨੂੰ ਦੱਸਿਆ ਤੁਸੀਂ ਪਹੁੰਚਣਾ ਕਿੱਥੇ ਹੈਗਾ, ਇੱਥੇ ਪਹੁੰਚਣਾ, ਇੱਥੇ ਇੱਥੇ। ਇੱਕ ਮਿੰਟ ਹੋਲਡ ਰੱਖਿਓ। ਠੀਕ ਹੈ ਜੀ। ਇੱਥੇ ਹੀ ਸੱਦਿਆ ਜਾਂਦਾ ਤੁਹਾਨੂੰ, ਇੱਥੇ ਪਹੁੰਚਣਾ ਹੈਗਾ। ਠੀਕ ਹੈ ਰਾਜੇ। ਅਤੇ ਜੇ ਕਿਸੇ ਬੱਚੇ ਨੂੰ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਮੈਸੇਜ ਕਰ ਸਕਦੇ ਹੋ ਰਾਜੇ। ਅਤੇ ਬਾਕੀ ਜਿਹਨਾਂ ਕੈਂਡੀਡੇਟ ਸਿਲੈਕਟ ਹੋਈ ਆ, ਉਹਨਾਂ ਨੂੰ ਕਾਉਂਸਲਿੰਗ ਵਾਸਤੇ ਬੁਲਾਇਆ ਗਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਰਾਜੇ। ਠੀਕ ਹੈ ਜੀ। ਅਤੇ ਆਪਦੇ ਵੱਧ ਤੋਂ ਵੱਧ ਕਮੈਂਟ ਛੱਡਿਆ ਕਰੋ, ਕੀ ਤੁਹਾਡਾ ਰਾਜੇ ਤਜਰਬਾ ਰਿਹਾ ਪੜ੍ਹਨ ਦਾ ਆਪਣੇ ਨਾਲ ਅਤੇ ਕੀ ਤੁਹਾਨੂੰ ਫਾਇਦਾ ਹੋਇਆ। ਠੀਕ ਹੈ ਜੀ, ਧੰਨਵਾਦ।